ਸੁਪਰੀਮ ਕੋਰਟ ਨੇ ਦਿੱਲੀ ਸ਼ਹਿਰ ਵਿੱਚ ਅਵਾਰਾ ਕੁੱਤਿਆਂ ਦੇ ਖੇਤਰ ਨੂੰ ਬਹੁਤ ਹੀ ਭਿਆਨਕ ਕਰਾਰ ਦਿੰਦੇ ਹੋਏ ਦਿੱਲੀ ਸਰਕਾਰ ਅਤੇ ਨਗਰ ਨਿਗਮ ਨੂੰ ਨਿਰਦੇਸ਼ ਦਿੱਤੇ ਕਿ ਉਹ ਜਲਦ ਤੋਂ ਜਲਦ ਸਾਰੇ ਇਲਾਕਿਆਂ ਵਿੱਚ ਅਵਾਰਾ ਕੁੱਤਿਆਂ ਨੂੰ ਚੁੱਕਣਾ ਸ਼ੁਰੂ ਕਰਨ ਅਤੇ ਉਹਨਾਂ ਨੂੰ ਕੁੱਤਿਆਂ ਲਈ ਬਣਾਏ ਆਸਰਾ ਸਥਾਨ ਉੱਤੇ ਰੱਖਣ। ਜਦੋਂ ਤੋਂ ਸੁਪਰੀਮ ਕੋਰਟ ਨੇ ਸੜਕਾਂ ਉੱਤੇ ਘੁੰਮ ਰਹੇ ਅਵਾਰਾ ਕੁੱਤਿਆਂ ਨੂੰ ਫੜ ਕੇ ਅੱਠ ਹਫ਼ਤਿਆਂ ਦੇ ਅੰਦਰ Dog Shelter ਉੱਤੇ ਭੇਜਣ ਦਾ ਹੁਕਮ ਦਿੱਤਾ ਹੈ। ਤਮਿੰਦਰ ਠਾਕੁਰ ਦੀ ਰਿਪੋਰਟ, pathankot।
ਦਾ ਸਿਵਲ ਹਸਪੀਟਲ pathankot ਵਿਖੇ ਦੋ ਹਜ਼ਾਰ ਪੱਚੀ ਤੱਕ, ਦੋ ਹਜ਼ਾਰ ਬਾਈ ਤੋਂ ਦੋ ਹਜ਼ਾਰ ਪੱਚੀ ਤੱਕ ਕਰੀਬ ਤਰੇਹਠ ਸੌ ਛਿਆਹਠ ਮਾਮਲੇ ਜਿਹੜੇ ਹੈਗੇ ਡੌਗ ਬਾਈਟ ਦੇ ਆਏ ਹੈਗੇ ਆ ਤੇ ਇਸ ਸਾਲ ਹੁਣ ਤੱਕ ਗ- ਗ- ਗਿਆਰਾਂ ਸੌ ਪੰਦਰਾਂ ਕੁ ਜਿਹੜੇ ਮਾਮਲੇ ਹੈਗੇ ਆ ਇਹਦੇ ਵਿੱਚ ਆਏ ਹੈਗੇ ਆ। ਤੇ ਪਿਛਲੇ ਮੰਥਸ ਜਿਹੜੀਆਂ ਜਿਹੜੇ ਰੈਬੀਜ਼ ਨਾਲ ਦੋ ਡੈਥਸ ਰਿਪੋਰਟ ਹੋਈਆਂ ਸੀਗੀਆਂ, ਜ- ਜ- ਜਿਹੜੀਆਂ ਕਿ ਮਤਲਬ ਫੁੱਲੀ ਰੈਬਿਡ ਕੁੱਤੇ ਦੇ ਕੱਟਣ ਨਾਲ ਉਹਨਾਂ ਨੂੰ ਹੋ ਅਹ ਹੋ ਗਿਆ ਸੀਗਾ।
ਅ, ਆਪਣੇ ਇੱਥੋਂ ਸਾਰਾ ਇਲਾਜ ਵਗੈਰਾ ਸਰ?
ਸਾਡੇ ਸਿਵਲ ਹਸਪੀਟਲ ਵਿੱਚ ਸਰਕਾਰ ਦੀ ਗਾਈਡਲਾਈਨਸ ਦੇ ਮੁਤਾਬਕ ਜਿਹੜਾ ਡੌਗ ਬਾਈਟ ਦਾ ਪੂਰਾ ਦਾ ਪੂਰਾ ਜਿਹੜਾ ਇਲਾਜ ਹੈਗਾ, ਟੋਟਲੀ ਫ੍ਰੀ ਹੈਗਾ। ਜੇ ਕਿਸੇ ਵੀ ਵ- ਕਿਸ ਪੇਸ਼ੈਂਟ ਨੂੰ ਡੌਗ ਬਾਈਟ ਹੋ ਜਾਂਦਾ ਹੈਗਾ ਤੇ ਬਿਲਕੁਲ ਇਗਨੋਰ ਨਹੀਂ ਕਰਨਾ ਹੈਗਾ ਇਹਨੂੰ। ਸਭ ਤੋਂ ਪਹਿਲੇ ਆਪਣੇ ਜ਼ਖਮ ਨੂੰ ਜ- ਚਲਦੇ ਪਾਣੀ ਨਾਲ ਜੇ ਧੋ ਲੈਣਾ ਹੈਗਾ ਚੰਗੀ ਤਰ੍ਹਾਂ। ਉਸ ਤੋਂ ਇਲਾਵਾ ਸਾਡੇ ਕੋਲ ਆ ਜਾਣਾ ਹੈਗਾ ਤੇ ਜਿਹੜਾ ਇਹਦਾ ਇਲਾਜ, ਇੰਜੈਕਸ਼ਨਸ ਜਿਹੜੇ ਹੈਗੇ ਆ, ਟੋਟਲੀ ਫ੍ਰੀ ਲੱਗਦੇ ਹੈਗੇ ਆ ਤੇ ਇੱਥੇ ਸਿਵਲ ਹਸਪੀਟਲ ਵਿੱਚ ਚੌਵੀ ਘੰਟੇ ਉਪਲਬਧ ਰਹਿੰਦੇ ਹੈਗੇ ਆ। ਇੱਥੇ ਆ ਕੇ ਪੇਸ਼ੈਂਟ ਆਪਣਾ ਇਲਾਜ ਕਰਵਾ ਸਕਦਾ ਹੈ। ਇਹਦਾ ਇਲਾਜ ਸਿਰਫ ਤੇ ਸਿਰਫ ਇੰਜੈਕਸ਼ਨਸ ਹੈਗਾ ਹੈ। ਸਾਡੇ ਕੋਲ anti rabies vaccine, anti rabies serum ਦੋ ਹੀ ਚੀਜ਼ਾਂ ਹੈਗੀਆਂ ਹੈ। ਇਹਦਾ ਬਿਲਕੁਲ ਇਗਨੋਰ ਨਹੀਂ ਕਰਨਾ ਚਾਹੀਦਾ ਹੈਗਾ ਤੇ ਸਿਵਲ ਹਸਪੀਟਲ ਵਿੱਚ ਆ ਕੇ ਇਹਦਾ ਇਲਾਜ ਕਰਨਾ ਚਾਹੀਦਾ।